ਹੈਲੋ ਬੱਚੋ, ਅੱਜ ਅਸੀਂ ਇੱਕ ਨਵਾਂ ਲੇਖ ਕਰਾਂਗੇ, ਗਾਂ ਦਾ ਲੇਖ, ਠੀਕ ਹੈ। ਇਹਦੀਆਂ ਅਸੀਂ ਬਾਰਾਂ lines ਕਰਾਂਗੇ, ਬਾਰਾਂ ਲਾਈਨਾਂ ਕਰਾਂਗੇ, ਠੀਕ ਹੈ। ਆ ਲੇਖ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਕਰਨਾ ਔਰ ਸ਼ੇਅਰ ਕਰਨਾ, ਠੀਕ ਹੈ। ਤਾਂ ਚਲੋ ਫਿਰ ਸਟਾਰਟ ਕਰਦੇ ਹਾਂ ਲੇਖ ਗਾਂ। ਨੰਬਰ ਇੱਕ ਹੈ, ਗਾਂ ਇੱਕ ਪਾਲਤੂ ਜਾਨਵਰ ਹੈ, ਠੀਕ ਹੈ। ਕਿਹੜਾ ਜਾਨਵਰ ਹੈ? ਪਾਲਤੂ। ਨੰਬਰ ਦੋ, ਇਹ ਚਿੱਟੇ, ਕਾਲੇ ਅਤੇ ਭੂਰੇ ਰੰਗ ਦੀ ਹੁੰਦੀ ਹੈ। ਤੁਹਾਡੇ ਘਰਾਂ ਦੇ ਵਿੱਚ ਵੀ ਗਾਂ ਰੱਖੀ ਹੋਈ ਹੋਊਗੀ ਕਿਸੇ ਨੇ, ਹੈ ਨਾ? ਉਹਦੇ ਅਲੱਗ-ਅਲੱਗ ਰੰਗ ਹੁੰਦੇ ਆ, ਠੀਕ ਹੈ। ਨੰਬਰ ਤਿੰਨ, ਇਸ ਤੋਂ ਸਾਨੂੰ ਦੁੱਧ ਮਿਲਦਾ ਹੈ, ਠੀਕ ਹੈ। ਦੁੱਧ ਕਈ ਘਰਾਂ ਦੇ ਵਿੱਚ ਲੋਕਾਂ ਦਾ ਦੁੱਧ ਪੀਂਦੇ ਆ, ਹੈ ਨਾ, ਪਸੰਦ ਕਰਦੇ ਆ। ਨੰਬਰ ਚਾਰ, ਇਹ ਹਰਾ ਚਾਰਾ ਅਤੇ ਤੂੜੀ ਖਾਂਦੀ ਹੈ। ਨੰਬਰ ਪੰਜ, ਇਸ ਦੇ ਦੋ ਸਿੰਗ, ਚਾਰ ਥਣ ਅਤੇ ਇੱਕ ਲੰਬੀ ਪੂਛ ਹੁੰਦੀ ਹੈ। ਨੰਬਰ ਛੇ, ਇਸ ਦੀਆਂ ਕਈ ਨਸਲਾਂ ਹੁੰਦੀਆਂ ਹਨ। ਨੰਬਰ ਸੱਤ, ਦੋਗਲੀਆਂ ਗਾਵਾਂ ਬਹੁਤ ਦੁੱਧ ਦਿੰਦੀਆਂ ਹਨ। ਨੰਬਰ ਅੱਠ, ਭਾਰਤ ਵਿੱਚ ਹਿੰਦੂ ਲੋਕ ਗਾਂ ਦੀ ਪੂਜਾ ਕਰਦੇ ਹਨ, ਠੀਕ ਹੈ। ਗਊ ਮਾਤਾ ਦੀ ਪੂਜਾ ਕਰਦੇ ਗਏ ਹੈ ਨਾ, ਹਿੰਦੂ ਲੋਕ ਕਰਦੇ ਆ ਨਾ, ਤੁਸੀਂ ਵੀ ਦੇਖਿਆ ਹੋਏਗਾ। ਨੰਬਰ ਨੌ, ਗਾਂ ਦੇ ਦੁੱਧ ਤੋਂ ਘਿਓ, ਦਹੀਂ, ਮੱਖਣ ਅਤੇ ਮਠਿਆਈਆਂ ਤਿਆਰ ਕੀਤੀਆਂ ਜਾਂਦੀਆਂ ਹਨ। ਨੰਬਰ ਦਸ, ਗਾਂ ਬਹੁਤ ਹੀ ਉਪਯੋਗੀ ਜਾਨਵਰ ਹੈ। ਨੰਬਰ ਗਿਆਰਾਂ, ਸਾਨੂੰ ਸਾਰਿਆਂ ਨੂੰ ਗਊ ਰੱਖਿਆ ਦਾ ਪ੍ਰਣ ਲੈਣਾ ਚਾਹੀਦਾ ਹੈ। ਗਊ ਹੱਤਿਆ ਬਹੁਤ ਕਰਦੇ ਆ ਨਾ, ਇਸ ਲਈ ਸਾਨੂੰ ਪ੍ਰਣ ਲੈਣਾ ਚਾਹੀਦਾ ਆ, ਨਾ ਗਊ ਦੀ ਹੱਤਿਆ ਕਰਨ ਦੇਣੀ ਅਤੇ ਨਾ ਕਰਨੀ, ਠੀਕ ਹੈ। ਨੰਬਰ ਬਾਰਾਂ, ਗਾਂ ਭਾਰਤ ਵਿੱਚ ਸਭ ਤੋਂ ਵੱਧ ਜਾਣਿਆ ਜਾਣ ਵਾਲਾ ਜਾਨਵਰ ਹੈ, ਠੀਕ ਹੈ। ਇਹ ਬਹੁਤ ਸੌਖੀਆਂ ਜਿਹੜੀਆਂ ਆਸਾਨ ਜਿਹੀਆਂ ਬਾਰਾਂ ਲਾਈਨਾਂ ਸੀਗੀਆਂ, ਤੁਹਾਨੂੰ ਚੰਗੇ ਤਰੀਕੇ ਨਾਲ ਯਾਦ ਹੋ ਜਾਣੀਆਂ, ਠੀਕ ਹੈ। ਓਕੇ, ਤਾਂ ਨੈਕਸਟ ਅਸੀਂ ਕੋਈ ਹੋਰ ਲੇਖ ਕਰਾਂਗੇ। Okay, bye.